ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰੂ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਦੇ ਮਹਾਂਵਾਕਾਂ ਅਨੁਸਾਰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੇ ਚਰਨ ਸੇਵਕ ਧੰਨ ਧੰਨ ਬਾਬਾ ਪੱਲਾ ਸਾਹਿਬ ਜੀ, ਧੰਨ ਧੰਨ ਮਾਤਾ ਸੰਤੀ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਜੋ ਹਰ ਸਾਲ ਦੀ ਤਰ੍ਹਾਂ ਅਣਗਿਣਤ ਲੋੜਵੰਦ ਕੰਨਿਆਵਾਂ ਦੇ ਕੰਨਿਆਦਾਨ ਅੱਜ 3 ਮਾਰਚ 2025 ਨੂੰ ਪਿੰਡ ਬਤਾਲੇ ਦੀ ਧਰਤੀ ਤੇ ਅੱਜ ਜੋ ਮਹਾਨ ਕੰਨਿਆਦਾਨ ਹੋਣ ਜਾ ਰਿਹਾ ਹੈ, ਉਹਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਜੋ ਆਨੰਦ ਕਾਰਜ ਆ, ਉਹਦੇ ਵਾਸਤੇ ਜੋ ਸ਼ੁਰੂਆਤ ਹੋ ਚੁੱਕੀ ਆ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਏਦਾਂ ਹੀ ਨਾਮਦਾਨ ਬਖਸ਼ਣ, ਚੜ੍ਹਦੀ ਕਲਾ ਕਰਨ, ਸਾਡੀ ਗੁਰੂ ਪਿਆਰੀ ਸਮਾਜ ਭਲਾਈ ਸੇਵਾ ਸੰਸਥਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ YouTube channel royal work, ਸਾਡਾ YouTube channel royal work, ਇਹਨੂੰ ਸਾਰੇ ਮੇਰੇ ਵੀਰ ਜਿਹੜੇ ਆ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਜੀ। Zee Butala 02।
Zee Butala ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਵਿਸ਼ਾਲ ਅਣਗਿਣਤ ਲੋੜਵੰਦ ਕੰਨਿਆਵਾਂ ਦੇ ਮਹਾ ਕੰਨਿਆਦਾਨ ਜੋ ਹੋਣ ਜਾ ਰਹੇ ਆ, ਉਹ ਪਿੰਡ ਬਤਾਲੇ ਦੀ ਧਰਤੀ ਤੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਉਹਦੇ ਵਿੱਚ ਜੋ ਵਿਸ਼ਾਲ ਅਣਗਿਣਤ ਲੋੜਵੰਦ ਕੰਨਿਆਵਾਂ ਦੇ ਕੰਨਿਆਦਾਨ ਸਮਾਜ ਭਲਾਈ ਸੇਵਾ ਸੰਸਥਾ ਵੱਲੋਂ ਹੋ ਰਹੇ ਆ। ਸੋ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ, ਬਾਬਾ ਪੱਲਾ ਜੀ ਇਹਨਾਂ ਸੇਵਾਦਾਰਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸੇਵਾਦਾਰਾਂ ਦੀ ਚੜ੍ਹਦੀ ਕਲਾ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਏਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਆ ਕਾਰਜ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਸਾਡਾ ਜਿਹੜਾ ਜੀਵਨ ਲੰਘਣਾ ਸੀ ਲੰਘ ਗਿਆ, ਜਿੱਦਾਂ ਦਾ ਗੁਜ਼ਰਨਾ ਸੀ ਗੁਜ਼ਰ ਗਿਆ। ਇਹਨਾਂ ਦਾ ਪਿੰਡ ਸੀ ਮੱਲਾਂ ਜਗਰਾਉਂ ਲਾਗੇ। ਕਹਿਣ ਲੱਗਾ ਜੀ ਮੇਰਾ ਮਨ ਕਰਦਾ ਹੈ ਵੀ ਆਪਾਂ ਪਰਿਵਾਰ ਸਮੇਤ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਵਿੱਚ ਜਾਈਏ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰੀਏ ਵੀ ਸਾਡੇ ਬੱਚੇ ਜਵਾਨ ਹੋ ਗਏ, ਇਹਨਾਂ ਦਾ ਕੋਈ ਕਾਰੋਬਾਰ, ਇਹਨਾਂ ਦਾ ਕੋਈ ਰਿਸ਼ਤਾ ਨਾਤਾ ਹੀ ਹੋ ਜਾਏ। ਤੇ ਘਰ ਵਾਲੀ ਨੇ ਆਖਿਆ, ਚਲੋ ਮੈਂ ਘਰ ਰਹਿੰਦੀ, ਤੁਸੀਂ ਆਪਣੇ ਪੁੱਤ ਨੂੰ ਨਾਲ ਲੈ ਕੇ ਤੇ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਵਿੱਚ ਜਾਓ।
ਇਤਿਹਾਸ ਵਿੱਚ ਆਉਂਦਾ ਹੈ ਕਿ ਭਾਈ ਸਾਧੂ ਜੀ ਤੇ ਭਾਈ ਧਰਮਾ ਜੀ ਦੋਵੇਂ ਪਿਓ ਪੁੱਤ ਨਾ ਸਤਿਗੁਰਾਂ ਦੇ ਹਜ਼ੂਰ ਪਹੁੰਚੇ। ਇੱਦਾਂ ਸੰਗਤ ਜੁੜੀ ਹੋਈ ਤੇ ਭਾਈ ਸਾਧੂ ਤੇ ਭਾਈ ਧਰਮਾ ਦੋਵੇਂ ਪਿਓ ਪੁੱਤ ਪਿੱਛੇ ਬਹਿ ਗਏ। ਦੀਵਾਨ ਦੀ ਸਮਾਪਤੀ ਹੋਣ ਵਾਲੀ ਸੀ। ਮੀਰੀ ਪੀਰੀ ਦੇ ਛੇਵੇਂ ਮਾਲਕ, ਪੁੱਤਰਾਂ ਦੇ ਦਾਨੀ, ਬੰਦੀ ਛੋੜ ਦਾਤਾ ਨੇ।
ਸਤਿਗੁਰ ਚਰਨੀ ਕੀਤਾ ਲੋੜੀਐ ਜੀ ਕਰ ਜੀਅਰੇ ਏਕ ਤੂੰ, ਕਰ ਜੀਅਰੇ ਏਕ ਤੂੰ, ਕਰ ਜੀਅਰੇ ਏਕ ਤੂੰ। ਲਾਹੇ ਬਿਡਾਨੀ ਆਸ, ਲਾਹੇ ਬਿਡਾਨੀ ਆਸ, ਲਾਹੇ ਬਿਡਾਨੀ ਆਸ, ਕਰ ਜੀਅਰੇ ਏਕ ਤੂੰ, ਕਰ ਜੀਅਰੇ ਏਕ ਤੂੰ।
ਬੋਲੋ ਜੀ। ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਸਤਿਗੁਰੂ, ਪੂਰੇ ਸਤਿਗੁਰੂ, ਮਹਾਨ ਸਤਿਗੁਰੂ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਹਰਗੋਬਿੰਦ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਜੀਓ, ਆਪ ਜੀ ਦੇ ਚਰਨ ਕਮਲਾਂ ਪਾਸ ਨਿਮਰਤਾ ਸਹਿਤ ਅਰਦਾਸ ਬੇਨਤੀ ਬਾਬਾ ਪੱਲਾ ਜੀ, ਮਾਤਾ ਸੰਤੋ, ਤਿੰਨਾਂ ਨੂੰ ਯਾਦ ਕਰਦੇ ਹਾਂ, ਸਾਲਾਨਾ ਜੋੜ ਮੇਲਿਆਂ ਨੂੰ ਸਮਰਪਿਤ ਆਪ ਜੀ ਦੀ ਕਿਰਪਾ ਦੇ ਪਾਤਰ ਬਣਦਿਆਂ ਹੋਇਆਂ ਗੁਰੂ ਪਿਆਰੀ ਸਮਾਜ ਸੇਵਾ ਸੰਸਥਾ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਆਪ ਜੀ ਦੀ ਕਿਰਪਾ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਸੰਗਤ ਦੇ ਸਹਿਯੋਗ ਸਦਕਾ ਅੱਜ 10 ਸੁਭਾਗੀ ਜੋੜਿਆਂ ਦੇ ਆਨੰਦ ਕਾਰਜ ਹੋ ਰਹੇ ਨੇ। ਸੰਗਤੀ ਰੂਪ ਵਿੱਚ ਪਰਿਵਾਰਾਂ ਸਮੇਤ ਸੁਭਾਗੀ ਜੋੜੇ ਆਪ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਸੁਭਾਏਮਾਨ ਹੋਏ ਨੇ। ਸਤਿਗੁਰੂ ਪਾਤਸ਼ਾਹ ਜੀ ਆਪ ਜੀ ਕਿਰਪਾ ਕਰੋ, 10 ਸੁਭਾਗੀ ਜੋੜਿਆਂ ਦੇ ਆਨੰਦ ਕਾਰਜ ਦੀ ਆਰੰਭਤਾ ਦੀ ਦਾਤ ਬਖਸ਼ਿਸ਼ ਕਰੋ। ਆਰੰਭਤਾ ਤੋਂ ਲੈ ਕੇ ਨਿਰਵਿਘਨਤਾ ਸਹਿਤ ਸੰਪੂਰਨਤਾ ਬਖਸ਼ਿਸ਼ ਕਰਨਾ, ਆਪ ਵਿੱਚ ਵਰਤਣਾ, ਸਰੀਰਕ ਤੰਦਰੁਸਤੀ, ਚੜ੍ਹਦੀ ਕਲਾ, ਆਉਣ ਵਾਲਾ ਸਮਾਂ ਸੁਖਦਾਈ ਸੁੱਖਾਂ ਭਰਿਆ ਲੈ ਆਉਣਾ, ਸਮੂਹ ਸੰਗਤ ਦੀ ਹਾਜ਼ਰੀ, ਭੇਟਾ, ਸਮਾਂ, ਸੇਵਾ, ਉਦਮ ਕਦਮ ਲੇਖੇ ਵਿੱਚ ਲਾਓ, ਕਿਰਤ ਕਮਾਈਆਂ ਵਿੱਚ ਵਾਧੇ, ਸਰੀਰਕ ਤੰਦਰੁਸਤੀ, ਘਰਾਂ ਵਿੱਚ ਸੁੱਖ ਸ਼ਾਂਤੀ, ਦੇਸ਼ ਪ੍ਰਦੇਸ਼ ਚੜ੍ਹਦੀ ਕਲਾ ਕਰਨੀ, ਭਾਵਨਾ ਨੂੰ ਫਲ ਲਾਵਣੇ। ਕਰੋ ਕਿਰਪਾ ਪਾਵਨ, ਹੁਕਮਨਾਮਾ ਬਖਸ਼ਿਸ਼ ਕਰੋ ਅਤੇ ਆਨੰਦ ਕਾਰਜਾਂ ਦੀ ਆਰੰਭਤਾ ਦੀ ਦਾਤ ਦਿਓ, ਆਪ ਵਿੱਚ ਵਰਤਿਓ ਜੀ। ਸੁਖ ਹੋਵੈ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ।
ਧੰਨ ਧੰਨ ਮੇਰੀ।
ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ।
ਰਹਾਉ। ਜਨ ਕੀ ਚਰਨ ਵਸੈ ਮੇਰਾ ਹਿਆਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਦੇਹੀ।
ਫਤਿਹ।
ਕੱਪੜਾ ਨਹੀਂ ਮਰਜ਼ਾਦਾ ਕਹਿ ਲਓ, ਬੜਾ ਵੱਡਾ ਪ੍ਰਣ। ਆਓ ਨਾਲ ਨਾਲ ਸ਼ਬਦ ਦੀ ਹਾਜ਼ਰੀ ਅਤੇ ਪੱਲੇ ਫੜਾਏ ਜਾ ਰਹੇ। ਸਾਰੀ ਸੰਗਤ ਨੂੰ ਬੇਨਤੀ ਹੈ। ਵਾਹਿਗੁਰੂ ਜੀ।
ਅੱਲੇ ਕਹਿੰਦੇ ਲਾਗੀ ਅੱਲੇ ਕਹਿੰਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ YouTube channel Royal Work, Royal Work YouTube channel ਦੇ ਉੱਤੇ ਜੋ ਅਣਗਿਣਤ ਲੋੜਵੰਦ ਕੰਨਿਆਵਾਂ ਦੇ ਮਹਾ ਕੰਨਿਆਦਾਨ
ਅੱਲੇ ਕਹਿੰਦੇ ਅੱਲੇ ਕਹਿੰਦੇ ਲਾਗੀ
ਛੇਵੇਂ ਪਾਤਸ਼ਾਹ ਬਾਬਾ ਪੱਲਾ ਜੀ ਦੇ ਸਥਾਨ ਦੇ ਉੱਤੇ 10 ਜੋ ਜੋੜੀਆਂ ਦੇ ਆਨੰਦ ਕਾਰਜ ਆ, ਉਹਨਾਂ ਦੇ ਪੱਲੇ ਦੀ ਰਸਮ ਹੋ ਰਹੀ ਆ।
ਅੱਲੇ ਕਹਿੰਦੇ ਲਾਗੀ ਅੱਲੇ ਕਹਿੰਦੇ ਲਾਗੀ ਉਸਤਤ ਮਿਲਦਾ ਹਰ ਜੀ ਵਡਿਆਈ ਛੋੜਿਆ ਉਸਤਤ ਵੀਰ ਤੇ ਕਰਮ ਦ੍ਰਿੜਾਇਆ ਬਲਰਾਮ ਜੀਓ, ਕਰਮ ਦ੍ਰਿੜਾਇਆ ਬਲਰਾਮ ਜੀਓ।
ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੀ ਮਿਹਰ ਭਰੇ ਹੱਥ ਰੱਖਣ, ਕਿਰਪਾ ਬਣਾਈ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਬ੍ਰਹਮਾ ਵੇ ਧਰਮ ਦ੍ਰਿੜੋ, ਪਾਪ ਤੇ ਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੁਰਾਇ ਰਦੋ ਸਭ ਕਿਲ ਵੇਖ ਪਾਪ ਗਵਾਇਆ।
ਸਹਿਜ ਆਨੰਦ ਹੋਆ ਵਡ ਭਾਗੀਲਾ, ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ।
ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ।
ਬਲਰਾਮ ਜੀਓ। ਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰਿ ਗੁਣ ਗਾਇਆ, ਵੇਖੈ ਰਾਮ ਹਦੂਰੀ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੀ। ਅੰਤਰ ਬਾਹਰ ਹਰਿ ਪ੍ਰਭ ਏਕੋ ਮੇਲ, ਹਰਿ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਈ। ਜਨ ਨਾਨਕ ਦੂਜੀ ਲਾਵ ਚਲਾਈ।
ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ।
ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀਓ।
ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਕਥੀਐ ਆਕਾਤ ਕਹਾਣੀ। ਹਿਰਦੈ ਹਰ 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 ਧੁਨ ਉਪਜੀ ਹਰ, ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਕੀਜੀ ਲਾਵੈ ਹਰ, ਉਪਜੈ ਮਨ
ਪੰਖੜੀ ਰਾਮ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਇ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ।
ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਈ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਈ। ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਵਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ।
ਮਨ ਚਿੰਦਿਆ ਵਰ ਪਾਇਆ ਸੁਆਮੀ ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੇ। ਜਨ ਨਾਨਕ ਬੋਲੇ ਚੌਥੀ ਲਾਵੇ, ਜਨ ਨਾਨਕ ਬੋਲੇ ਚੌਥੀ ਲਾਵੇ, ਹਰ ਪਾਇਆ ਪ੍ਰਭ ਅਬਿਨਾਸੀ। ਹਰ ਚੌਥੜੀ ਲਾਵ, ਹਰ ਚੌਥੜੀ ਲਾਵ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਵਿਆਹ ਹੁਆ ਮੇਰੇ ਬਾਬੁਲਾ, ਵਿਆਹ ਹੁਆ ਮੇਰੇ ਬਾਬੁਲਾ, ਵਿਆਹ ਹੁਆ ਮੇਰੇ ਬਾਬੁਲਾ, ਗੁਰਮੁਖੀ ਹਰ ਪਾਇਆ, ਗੁਰਮੁਖੀ ਹਰ ਪਾਇਆ। ਵਿਆਹ ਹੁਆ ਮੇਰੇ ਬਾਬੁਲਾ, ਵਿਆਹ ਹੁਆ ਮੇਰੇ ਬਾਬੁਲਾ, ਗੁਰਮੁਖੀ ਹਰ ਆਇਆ, ਗੁਰਮੁਖੀ ਹਰ ਆਇਆ। ਵਿਆਹ ਹੁਆ ਮੇਰੇ ਬਾਬੁਲਾ, ਵਿਆਹ ਹੁਆ ਮੇਰੇ ਬਾਬੁਲਾ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਕਾਰਜਾਂ ਵਿੱਚ ਸਫਲਤਾਵਾਂ ਬਖਸ਼ਿਸ਼ ਕੀਤੀਆਂ। ਸਤਿਗੁਰੂ ਜੀ ਬਖਸ਼ਿਸ਼ ਕਰਨ। ਸਰਬੱਤ ਗੁਰਮੁਖ ਪਿਆਰਿਆਂ ਵੱਲੋਂ, ਸਮੂਹ ਹੀ ਵੀਰਾਂ ਵੱਲੋਂ ਗੁਰੂ ਵਾਲਾ ਸਤਿਕਾਰ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਜੀ ਨਾਉ ਆਪ ਜਾਣਦੇ ਨੇ, ਹਾਜ਼ਰੀਆਂ ਦਰ ਪ੍ਰਵਾਨ ਕਰਨ, ਖਜ਼ਾਨੇ ਭਰਪੂਰ ਕਰਨ, ਆਪਣੇ ਦਰੋਂ ਕਰਨ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਸਾਡੇ ਵੱਲੋਂ ਅਤੇ ਗੁਰਦੁਆਰਾ ਸਾਹਿਬ ਜੀ ਦੇ ਸਮੂਹ ਸੇਵਾਦਾਰਾਂ ਵੱਲੋਂ ਇਹਨਾਂ ਸੁਭਾਗ ਜੋੜਿਆਂ ਦੇ ਆਨੰਦ ਕਾਰਜਾਂ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਰਾਮ ਕਲੀ ਮਹਲਾ ਤੀਜਾ ਆਨੰਦ। ਵਾਰ ਪ੍ਰਿਆ ਸ਼ਬਦ ਗਾਵਣ ਆਈਆਂ, ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਕਰਤਾ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ ਜਿਨ ਓਟਾਂ ਸਭ।
ਅੱਛਾ, ਅੱਛਾ, ਵਾਹਿਗੁਰੂ।
ਹਰਿ ਸ਼ਾਂਤ ਸੁਖ ਮਨ ਆਏ ਵਸਿਆ ਜਿਨ
ਆਹੋ, ਇਹਦੀ ਆਪਣੀ ਐਪ ਆ ਨਾ।
ਸਦਾ ਕੁਰਬਾਨ ਦਾ ਗੁਰ ਭੇਟੋ ਜਿਸ ਦੀਆ ਏ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਧਿਆਨ। ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰਿਆ। ਪੰਚ ਦੂਤ ਤੁਧ ਵਾਸ ਕੀਤੇ ਕਾਲ ਕੰਟਕ ਮਾਰੇ। ਦੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ ਦੁਖ ਗਏ ਲਾਗੀ। ਅਨੰਦ ਸੁਣੋ ਵਡਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਘਰ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਗਿਆਨ।
ਮੈਂ ਤੇਰੀ ਪਤੰਗ ਸਤਿਗੁਰ, ਮੈਂ ਤੇਰੀ ਪਤੰਗ, ਬਾਬਾ ਮੈਂ ਤੇਰੀ ਪਤੰਗ, ਸਤਿਗੁਰ ਮੈਂ ਤੇਰੀ ਪਤੰਗ, ਬਾਬਾ।
ਸਾਡੀਆਂ ਛੋਟੀਆਂ ਬੱਚੀਆਂ ਨੂੰ ਲੱਖ ਲੱਖ ਵਧਾਈਆਂ ਹੋਣ, ਜੋੜਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਇਹ ਜੋ ਮੈਂ ਗੱਲ ਕਰ ਰਿਹਾ ਜੀ, ਇੱਕ ਤਿਲਕਣਬਾਜ਼ੀ ਜੋ ਹੁੰਦੀ ਆ ਛੋਟੀ ਛੋਟੀ ਨੋਕ ਝੋਕ ਘਰਾਂ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਨਜਿੱਠਣਾ ਹੈ ਘਰ ਦੇ ਵਿੱਚ, ਕਿਉਂਕਿ ਅੱਜ ਤੋਂ ਤੁਹਾਡੀਆਂ ਜੋ ਨਵੀਂ ਜ਼ਿੰਦਗੀ ਸ਼ੁਰੂ ਹੋ ਰਹੀ ਹੈ, ਘਰ ਦੇ ਵਿੱਚ ਜੇ ਕਿਤੇ ਛੋਟੀ ਮੋਟੀ ਗੱਲ ਹੋ ਜੇ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਕਵਰ ਕਰਨਾ ਆ, ਉਹਦੇ ਬਾਰੇ ਮੈਂ ਦੱਸ ਰਿਹਾ। ਧੀਏ ਚੱਲੀ ਏ ਦੇਸ਼ ਬਗਾਨਿਆਂ ਨੂੰ, ਹਰ ਗੱਲ ਦਾ ਬੱਚੀ ਧਿਆਨ ਰੱਖੀਂ, ਤਿਲਕਣ ਬਾਜੀ ਗ੍ਰਿਹਸਤ ਨੂੰ ਆਖਦੇ ਨੇ। ਮੱਧਮ ਜਿਹੀ ਤੂੰ ਆਪਣੀ ਚਾਲ ਰੱਖੀਂ। ਸਾਡਾ ਦੇਸ਼ ਸਾਡਾ ਛੱਡ ਦੇਸ ਉਸ ਦੇਸ ਚੱਲੀ, ਮਾਂ ਬਾਪ ਦਾ ਉੱਚਾ ਕਿਰਦਾਰ ਰੱਖੀਂ। ਛੋਟੀ ਜਿਹੀ ਜੇ ਕੋਈ ਗੱਲ ਹੋ ਜਾਏ, ਘਰ ਆਪਣੇ ਵਿੱਚ ਸੰਭਾਲ ਰੱਖੀਂ। ਆਖਣ ਚੰਗਿਆਂ ਦੀ ਨੂੰਹ ਤੈਨੂੰ, ਸੋਚ ਪਤੀ ਦੇ ਵਿੱਚ ਤੂੰ ਸੋਚ ਰੱਖੀਂ। ਲੋੜ ਪਈ ਤਾਂ ਆਵੇਗੀ ਕੰਮ ਤੇਰੇ। ਸਾਡੀ ਸਿੱਖਿਆ ਕਿਤੇ ਸੰਭਾਲ ਰੱਖੀਂ। ਪਾਣੀ ਪਾ ਪਾ ਲਾਡ ਪਿਆਰ ਵਾਲਾ, ਕਈ ਸਾਲ ਜਿਸ ਬੂਟੇ ਨੂੰ ਪਾਲਦੇ ਰਹੇ, ਮਾਲਕ ਆਪਣੀ ਚੀਜ਼ ਨੂੰ ਲੈ ਚੱਲੇ, ਜਿਹਨੂੰ ਆਪਣੀ ਜਾਨ ਸੰਭਾਲਦੇ ਰਹੇ। ਮਾਲਕ ਆਪਣੀ ਚੀਜ਼ ਨੂੰ ਲੈ ਚੱਲੇ, ਜਿਹਨੂੰ ਆਪਣੀ ਜਾਨ ਸੰਭਾਲਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਵੱਲੋਂ 100% ਕੋਸ਼ਿਸ਼ ਕੀਤੀ ਸੀ ਵੀ ਵਧੀਆ ਹੋਵੇ, ਔਰ ਸਤਿਗੁਰ ਨੇ ਕਿਰਪਾ ਵੀ ਕਰਤੀ, ਵਧੀਆ ਹੋ ਗਿਆ। ਵਿੱਚੋਂ ਥੋੜ੍ਹੀ ਜਿਹੀ ਪ੍ਰੋਬਲਮ ਆਈ, ਉਹ ਵੀ ਜ਼ਰੂਰੀ ਸੀ, ਕਿਉਂਕਿ ਸਾਡੇ ਸੇਵਾਦਾਰ ਥੋੜ੍ਹੇ ਜਿਹੇ ਢਿੱਲੇ ਚੱਲ ਰਹੇ ਸੀ।
ਸੋ ਅਕਾਲ ਪੁਰਖ ਸਾਹਿਬ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨੇ ਕਾਬਿਲ ਬਣਾਇਆ। ਇੰਨੀਆਂ ਪ੍ਰੋਬਲਮਾਂ ਆਈਆਂ ਸਾਨੂੰ, ਕਿਉਂਕਿ ਇੱਕ ਮੈਂ ਜ਼ਰੂਰ ਭਾਵਕ ਅਪੀਲ ਘੱਟੋ ਘੱਟ ਆਪਣੀਆਂ ਮਾਵਾਂ ਭੈਣਾਂ ਨੂੰ ਜ਼ਰੂਰ ਕਰਦਾ ਕਹਿਣਾ ਵਾਂ, ਕਿਉਂਕਿ ਲੋਹਾਂ ਤੇ ਬੈਠੀਆਂ ਨੂੰ ਮੇਰੇ ਤੱਕ ਵੀ ਖਬਰਾਂ ਪਹੁੰਚ ਜਾਂਦੀਆਂ। ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਪਾਠ ਕਰਿਆ ਕਰੋ, ਚੁਗਲੀਆਂ 'ਚ ਕੁਝ ਨਹੀਂ ਰੱਖਿਆ। ਕੁਝ ਭੈਣਾਂ ਨੇ ਕਿਹਾ ਤੇਜਵੰਤ ਬਲ ਨੇ ਇਹਨਾਂ ਧੀਆਂ ਦੇ ਵਿਆਹਾਂ ਵਿੱਚੋਂ ਥਾਂ ਲੈ ਲਿਆ, ਮੁੰਡਾ ਬਾਹਰ ਭੇਜਤਾ। ਇਹੋ ਜਿਹੀ ਗੱਲ ਛੋਟੀ ਨਹੀਂ ਕਰੀਦੀ। ਇਹ ਵੀ ਦੱਸ ਦਵਾਂ, ਮੈਨੂੰ ਮਜਬੂਰੀ ਚ ਅੱਜ ਕਹਿਣਾ ਪਿਆ। ਮੇਰੇ ਬ੍ਰਦਰ ਦੇ ਨਾਲ ਮੇਰੀ ਹਵੇਲੀ ਸਾਂਝੀ ਸੀ। ਉਹ ਜਦੋਂ ਬੱਚੇ ਨੇ, ਮਹਾਰਾਜ ਨੇ, ਛੇਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਇੰਟਰਵਿਊ ਦੇ ਕੇ USA ਗਿਆ। ਸੋ ਉਹ ਮੈਂ ਆਪਣੇ ਭਰਾ ਨੂੰ ਦਿੱਤੀ। ਇਸ ਤੋਂ ਇਲਾਵਾ ਕੁਝ ਬੈਂਕ ਤੋਂ ਲੋਨ ਲਿਆ 5-6 ਲੱਖ ਦਾ। ਏਦਾਂ ਹੀ ਚੜ੍ਹਦੀ ਕਲਾ ਹੋ ਗਈ। ਸੋ ਬੇਨਤੀ ਆ ਮੇਰੀਆਂ ਮਾਵਾਂ ਭੈਣਾਂ ਨੂੰ, ਅਫਵਾਹ।